ਨਾਈ ਸੋ ਕਹ ਤਲ ਗੁਰ ਸੇਵੀਆ ਅਹਨ ਸਹਜ ਦਰਸ਼ਨ ਪਰਸ ਆ ਗੁਰ ਕਾ ਜਨਮ ਮਰਨ ਹੋਵ ਸਿਫਤ ਖੁਸ਼ਾਮਦੀ ਕੁਰਸਾਹ ਕੁਰਸਾਹ ਤਦ ਰਠੀ ਸੱਚੇ ਪਾਤਸ਼ਾਹ ਮਾਲੋ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦੈ ਜਿਸ ਪਾਸ ਬਹਿਠਿਆਂ ਸੋਹੀਆ ਸਬਨਾਂ ਦਾ ਸਜਣ ਸੱਚਾ ਪਾਤਸ਼ਾਹ ਹੁ ਸਿਰਸਾ ਹੰਦ ਜਿਸ ਪਾਸ ਬਹਿਠਿਆਂ ਸੋਹੀਆ ਸਬਨਾਂ ਦਾ ਵੇ ਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਤਨਸਰੀ ਮਹਲਾ ਤੀਜਾ ਘਰ ਚੌਥਾ ਇਕਕ ਸਤ ਗੁਰ ਪ੍ਰਸਾਦਾਂ ਹਮ ਭੀਖਕ ਭੇਖਾਰੀ ਤੇਰੇ ਤੂੰ ਨਿਤਪਤ ਹੈ ਦਾਤਾ ਤੋ ਜਨਕ ਸਦਾ ਰਹਉ ਰੰਗ ਰਤਾ ਹਮ ਭੀਖ ਖ ਕੋ ਪੇਖਾਰੇ ਤੇਰੇ ਤੂੰ ਨਿਜ ਪਤ ਹੈ ਦਾਤਾ ਤੋ ਜਨਕ ਸਦਾ ਰਹੋ ਰੰਗ ਰਤਾ ਹੰ ਬਲ ਹਾਰ ਜਾ ਸਾਚੇ ਤੇਰੇ ਨਾਮ ਵਿਟਹਾ ਕਰਨ ਕਰਨ ਸਭਨਾ ਕਾ ਏਕੋ ਅਵਰਨਾ ਦੂਜਾ ਕੋਈ ਰਹਾਉ ਬਹੁਤੇ ਫੇਰ ਪਏ ਕਿਰਪਾਨ ਕਾ ਅਬ ਕਿਸ ਕਿਰਪਾ ਕੀ ਜਾ ਹੋ ਹੋ ਦਇਆ ਰਸ਼ਨ ਦੇਹੁ ਆਪਣਾ ਐਸੀ ਬਖਸ਼ੂ ਕਰੀ ਜਾ ਭਨਤ ਨਾਨਕ ਪਰਮ ਬਾਟ ਖੂਲੇ ਗੁਰ ਪ੍ਰਸਾਦਿ ਜਾਨਿਆ ਸਾਚੀ ਲੈਵਲ ਆਗੀ ਹੈ ਭੀਤਰਾ ਸਤਗੁਰ ਸਿਉ ਮਨ ਮਨਿਆ ਭਨਤ ਨਾਨਕ ਉਪਾਰਮ ਪਾਟ ਖੂਲੇ ਗੁਰ ਪ੍ਰਸਾਦੀ ਜਨਿਆ ਸਾਚੇ ਲੇਵ ਲਾਗੀ ਹੈ ਭੀਤਰਾ ਸਤਗੁਰ ਸਿਉ ਮਨ ਮਨਿਆ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇਕ ਓ ਅੰਕਾਰ ਸਤਗੁਰ ਪ੍ਰਸਾਦ ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੋ ਰੰਗ ਰਤਾ